ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਚਿੱਟੇ ਦਾ ਨਸੇ ਨਾਲ ਮਰੀ ਜਾਂਦੇ ਆ ਖਸ ਖਾ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫਿਰ ਪੁਲਿਸ ਮੁਲਾਜ਼ਮ ਕਿਵੇਂ ਰਕੂਗਾ ਚਿੱਟੇ ਦੀ ਰੋਕ ਥੰਮ ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਸੇ ਲੋਕੀ ਖਾਈ ਜਾਂਦੇ ਆ ਲੋਕੀ ਆਈਟਿਕਸ ਖਾਈ ਜਾਂਦੇ ਆ ਕਰਾ ਯਾਨੀ ਮੁੱਦੇ ਹੀ ਮੁੱਦੇ ਨੇ ਭਾਈ ਜੀ ਅੱਗੇ ਅੱਗੇ ਪਟਾਕੇ ਪੈਣੇ ਟਿਊਬਾਂ ਨਹੀਂ ਰਹਿ ਗਰ ਪੱਟਾਂ ਦੇ ਹੱਥ ਮਾਰਦਾ ਵੀ ਆ ਦਿਖਾ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਅੱਜ ਇਹਨਾਂ ਦੇ ਬੈਲ ਕੱਟ ਰਹੇ ਨੇ ਵੱਡੇ ਵੱਡੇ ਦੇ ਕਰਾ ਕਹਿੰਦੇ ਸਾਨੂੰ ਪਿੰਡਾਂ ਜਣੀ ਵੰਡ ਦਿੰਦੇ ਉਹ ਰਮਨਦੀਪ ਤੁਹਾਨੂੰ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਬੈਂਡ বাজੀਆਂ ਦੇ ਨਾਲ ਤੇ ਪੰਗੜਾ ਪਾਉਂਦੇ ਹੋਏ ਨਾਮਜ਼ਦਗੀ ਦੇ ਪੇਪਰ ਭਰਨ ਆਇਆ ਟੀ2 ਬਾਨੀਏ ਵਾਲਾ ਤੁਹਾਨੂੰ ਦੱਸਦੇ ਕਿ ਇਸ ਵਾਰ ਟੀ2 ਬਾਨੀਏ ਵਾਲਾ ਲੁਧਿਆਣੇ ਤੋਂ ਲੋਕ ਸਭਾ ਦੀ ਇਲੈਕਸ਼ਨ ਲੜੇਗਾ ਤੇ ਜਿਸ ਨੂੰ ਨੀਟੂ ਛਟਰਾਂ ਵਾਲੇ ਨੇ ਆਪਣੀ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਹੈ ਤੇ ਅੱਜ ਪੇਪਰ ਦਾਖਲ ਕਰਨ ਦੇ ਲਈ ਉਹ ਬੈਂਡ বাজੀਆਂ ਦੇ ਨਾਲ ਪੰਗੜਾ ਪਾਉਂਦੇ ਹੋਏ ਡੀਸੀ ਦਫ਼ਤਰ ਪਹੁੰਚਿਆ ਜਿੱਤੇ ਉਸਨੇ ਪਾਟ ਤੇ ਥਾਪੀ ਮਾਰ ਕੇ ਕਿਹਾ ਕਿ ਹੁਣ ਉਹ ਵੈਲੀ ਬਾਨੀ ਹੈ ਤੇ ਨਾਲ ਹੀ ਉਸਨੇ মিডিਆ ਨਾਲ ਗੱਲਬਾਤ ਕਰਦੇ ਹੋਏ ਵਿਰੋਧੀਆਂ ਤੇ ਵੀ ਨਿਸ਼ਾਨਾ ਸਾਧਿਆ ਬਾਜੇ ਵਜਾਉਣੀਆਂ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਵਾ ਕਿਉਂਕਿ ਅਜਿਹੇ ਲੀਟਰ ਰਹਿ ਗਏ ਆ ਆ ਲੋਕਾਂ ਵਾਂਥੇ ਕੱਖ ਕੰਮ ਨਹੀਂ ਕਰਦੇ ਜਾਂ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਤੁਹਾਨੂੰ ਨਾਲ ਲੜਦੇ ਗਰਾ ਸਾਡੇ ਕੋਈ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਚੋਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਮਿੱਟੀ ਟੂ ਬਾਣੀ ਨੂੰ ਪਰੇਸ਼ਾਨ ਨਾ ਕਰੋ ਤੇ ਟੂ ਬਾਣੀ ਪਰੇਸ਼ਾਨ ਲਾ ਤਾਂ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾ ਦੀ ਪਿੱਛੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀ ਕਿ ਪਾਰਕਿੰਗ ਇੱਥੇ ਆ ਕੋਈ ਨਹੀਂ ਬੈਕ ਕਰਵਾਈ ਤਾਂ ਤੇ ਮੇਰੇ ਭਰਾ ਨੇ ਅਨੁਸ਼ਾਸਨ ਦਿਓ ਹਾਂ ਕਿ ਅੱਜ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਚਿੱਟੇ ਨਾਲ ਨਾਲ ਸੇ ਨਾਲ ਮਰ ਜਾਂਦੇ ਆ ਖਸਖਾਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫੇ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਿੱਟੇ ਦੀ ਰੋਕਥਾਮ ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਾਲ ਸੇ ਲੋਕੀ ਖਾਈ ਜਾਂਦੇ ਆ ਲੋਕੀ ਆਇਟਿਕਸ ਖਾਈ ਜਾਂਦੇ ਆ ਕਿਰਾ ਯਾਨੀ ਮੁੱਦੇ ਹੀ ਮੁੱਦੇ ਨੇ ਭਾਈ ਜੀ ਅੱਗੇ ਅੱਗੇ ਪਟਾਕੇ ਪੈਣੇ ਟਿਊਬ ਪਾਣੀ ਲੈ ਕਰ ਪੱਟਾਂ ਦੇ ਹੱਥ ਮਾਰਦਾ ਜਿਆ ਆ ਗਿਆ ਪਹਿਲੀ ਬਾਣੀ ਆ ਗਿਆ ਤੇ ਇਹਨਾਂ ਦੀ ਬੈਲ ਕੱਢ ਰਿਹਾ ਇਹਨਾਂ ਵੱਡੇ ਵੱਡੇ ਲੈ ਕਰ ਹਾਂਜੀ ਟਿਊਬ ਪਾਣੀ ਦੀ ਪਹਿਲੀ ਬਾਣੀ ਆ ਉਹ ਬਾਣੀ ਬੈਲੀ ਆ ਜੀ ਆ ਮੋਢ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਇਹਨੇ ਲੀਡਰਾਂ ਵਾਸਤੇ ਮੈਂ ਖਤਰਨਾਕ ਲੋਕਾਂ ਵਾਸਤੇ ਬਾਕੀ ਲੀਡਰਾਂ ਦਾ ਹਾਲੇ ਸਾਡੀ ਦਾ ਬਿੱਟੂ ਦਾ ਕੀ ਯਾਦ ਹੈ ਉਹਨਾਂ ਦੇ ਪਸੀਨੇ ਚ ਹੁੰਦੇ ਆ ਉਹਨਾਂ ਨੂੰ ਪਿੰਡਾਂ ਚ ਕੋਈ ਵੰਡ ਨਹੀਂ ਦਿੰਦਾ ਕਿਉਂਕਿ ਸਾਨੂੰ ਪਿੰਡਾਂ ਚ ਨਹੀਂ ਵੰਡ ਦਿੰਦੇ ਉਹ ਰਮਨਦੀਪ ਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀ ਇੰਨੀ ਤਰਖਾ ਹਨ ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਇੰਨੀ ਗੱਲ ਮੈਨ ਲਈ ਫਿਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱਥੇ ਐਸਐਚਓ ਵੀ ਪੜ੍ਹਿਆ ਆਜ ਮੱਕੀ ਏ ਢੋਲ ਵਜਾ ਕੇ ਇੱਥੇ ਬੈਠ ਢੋਲ ਵਜਾ ਕੇ ਮੈਂ ਵੀ ਆਉਂਦਾ ਰੋਣਾ ਪੋਣਾ ਆਇਆ ਵਾ ਮਿੱਟੀ ਟੂ ਬਾਨੀਆ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰ ਨੂੰ ਦਿਖਾਉਣਾ ਹੈ ਆ ਜਿਹੜੇ ਸਿਆਸੀ ਲੀਡਰ ਲੋਕ ਆ ਪਕਾਜਬਰ ਆਏ ਆ ਨਾ ਉਹ ਆ ਸਾਰੇ ਪਾਸੇ ਤੁਰੇ ਫਿਰਦੇ ਹੁਣ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਹਾਂ ਆ ਹਾ ਕਾਜਬਰ ਆਏ ਕਰਦੇ ਕੀ ਕਰਾਂ ਕਾਦੀ ਗੱਲ ਕਹੋ ਜੋ ਅਮੀਰ ਆ ਤੇ ਉਹ ਸੋਹਰ ਦੇ ਦਾ ਸੋਹਰ